ਲਓ, ਫਰੰਟ ਜੀ ਇਹਦਾ ਪਾਕਿਸਤਾਨੀ ਸਟਾਈਲ ਆ, ਟਸਰ ਦੇ ਉੱਪਰ ਹੈ ਜੀ ਇਹ। ਆ ਇਹਦਾ ਬੇਕ ਆ ਜਾਏਗਾ।
ਅੱਛਾ, ਬੈਕ ਦੇ ਉੱਪਰ ਵੀ ਬਣਿਆ ਹੋਇਆ।
ਬੇਕ ਤੇ ਆਏਗਾ ਜੀ।
ਲਓ ਜੀ, ਚੱਕੋ।
ਅਲੱਗ ਚੀਜ਼, ਬਿਲਕੁਲ ਨਵੀਂ।
ਮਲੇਰਕੋਟਲਾ ਦੇ ਪਿੱਪਲ ਵਾਲੇ ਚੌਂਕ ਤੋਂ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਸਦਰ ਬਾਜ਼ਾਰ ਵੱਲ ਨੂੰ। ਨਾਲੇ ਤਾਂ ਅੱਜ ਤੁਹਾਨੂੰ ਮਲੇਰਕੋਟਲੇ ਦਾ ਇਹ ਬਹੁਤ ਪੁਰਾਣਾ ਬਾਜ਼ਾਰ ਦਿਖਾਉਂਦੇ ਹਾਂ ਤੇ ਨਾਲੇ ਲੇਡੀਜ਼ ਕੱਪੜੇ ਤੇ ਲੱਗੀ ਬਹੁਤ ਵੱਡੀ ਸੇਲ ਬਾਰੇ ਦੱਸਦੇ ਹਾਂ। ਅਗਰ ਤੁਹਾਡੇ ਘਰੇ ਵਿਆਹ ਹੈ, ਤੁਸੀਂ ਖਰੀਦਣੇ ਨੇ ਦਾਜਵਰੀ ਦੇ ਕੱਪੜੇ, ਜਾਂ ਤੁਸੀਂ ਪਾਰਟੀ ਤੇ ਪਾਉਣ ਵਾਸਤੇ ਖਰੀਦਣੇ ਨੇ ਕੱਪੜੇ ਜੀ, ਜਾਂ ਤੁਸੀਂ ਗਰਮੀਆਂ ਵਾਸਤੇ ਕੱਪੜੇ ਖਰੀਦਣੇ ਨੇ, ਤਾਂ ਵੀਡੀਓ ਪੂਰੀ ਦੇਖ ਲਿਓ, ਬਹੁਤ ਵੱਡਾ ਫਾਇਦਾ ਤੁਹਾਡਾ ਹੋਣ ਵਾਲਾ ਹੈ। ਤੇ ਨਾਲੇ ਭੈਣਾਂ ਅਗਰ ਘਰੇ ਬੈਠ ਕੇ ਵੀ ਇਹ ਵੀਡੀਓ ਨੂੰ ਪੂਰਾ ਦੇਖ ਲੈਣਗੀਆਂ ਤਾਂ ਨਾਲੇ ਤਾਂ ਉਹਨਾਂ ਨੂੰ ਰੇਟਾਂ ਦਾ ਪਤਾ ਲੱਗ ਜੂ ਤੇ ਨਾਲੇ ਉਹਨਾਂ ਨੂੰ ਸ਼ਾਪਿੰਗ ਜਿਹੜੀ ਹੈਗੀ ਆ ਘਰੇ ਬੈਠੇ ਹੀ ਹੋ ਜੂਗੀ। ਇਹਦੇ ਲਈ ਤੁਸੀਂ ਆਉਣਾ ਕਿੱਥੇ ਆ ਜੀ? ਇਸ ਦੁਕਾਨ ਤੇ ਆਉਣਾ, ਪਰਵੇਜ਼ ਕਲਾਥ ਹਾਊਸ। ਜਿਵੇਂ ਆਪਾਂ ਨੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਵੀ ਮਲੇਰਕੋਟਲਾ ਦੀ ਬਹੁਤ ਵੱਡੀ ਕਲੌਥ ਸੇਲ ਜਿਹੜੀ ਲੱਗ ਚੁੱਕੀ ਹੈ ਜੀ ਪਰਵੇਜ਼ ਕਲਾਥ ਹਾਊਸ ਦੇ ਉੱਪਰ, ਤੇ ਅਸੀਂ ਤੁਹਾਨੂੰ ਸਟੱਫ ਲਿਆ ਦਿਖਾਉਣ ਲਈ ਉਰੇ ਲੈ ਕੇ ਆਏ ਆ। ਤੇ ਬਾਈ ਉਹਨਾਂ ਕੋਲੇ ਅਸੀਂ ਚਾਰ ਪੰਜ ਵਜੇ ਆਉਣਾ ਸੀ ਤੇ ਇੰਨਾ ਜ਼ਿਆਦਾ ਇਹਨਾਂ ਕੋਲੇ ਰਸ਼ ਸੀ ਕਿ ਸਾਨੂੰ ਸੱਤ ਵਜੇ ਆਉਣਾ ਪਿਆ। ਮਤਲਬ ਇੰਨੀ ਵੇਟ ਸਾਨੂੰ ਕਰਨੀ ਪਈ ਹੈ, ਕਿਉਂਕਿ ਸਾਰੇ ਸਟੱਫ ਦੇ ਉੱਪਰ ਜਿਹੜਾ ਤੁਸੀਂ ਦੇਖ ਰਹੇ ਹੋ, ਸਾਰੇ ਸਟੱਫ ਦੇ ਉੱਪਰ ਹੀ ਇਹਨਾਂ ਨੇ ਬਹੁਤ ਵੱਡੀ ਸੇਲ ਲਾ ਦਿੱਤੀ ਹੈ ਤੇ ਰੇਟ ਤੁਹਾਨੂੰ ਉਹ ਮਿਲਣੇ ਨੇ ਜਿਹੜੇ ਤੁਸੀਂ ਕਦੇ ਸੁਣੇ ਵੀ ਨਹੀਂ ਹੋਣੇ। ਮੈਂ ਵੀਰੇ ਨਾਲ ਗੱਲ ਕਰ ਰਿਹਾ ਸੀ, ਕਹਿੰਦਾ ਹੋਲਸੇਲ ਤੋਂ ਵੀ ਘੱਟ ਪ੍ਰਾਈਸ ਦੇ ਉੱਪਰ ਜਿਹੜੇ ਨੇ ਰੇਟ ਤੁਹਾਨੂੰ ਮਿਲ ਜਾਣੇ ਨੇ। ਤੇ ਬਾਕੀ ਜਾਣਕਾਰੀ ਆਪਾਂ ਵੀਰੇ ਤੋਂ ਲੈ ਲੈਂਦੇ ਹਾਂ, ਜ਼ਿਆਦਾ ਟਾਈਮ ਨਹੀਂ ਤੁਹਾਡਾ ਲੈਂਦੇ। ਤੇ ਹੋਰ ਵੀਰੇ ਕੀ ਹਾਲ ਨੇ ਜੀ?
ਬਹੁਤ ਵਧੀਆ ਜੀ, welcome ਜੀ।
ਤੇ ਸੇਲ ਲਾਤੀ ਹੈ ਫਿਰ ਸਾਰੇ ਮਾਲ ਤੇ?
ਸਾਰੇ ਸਟੱਫ ਦੇ ਉੱਪਰ ਜੀ, ਗਰਮੀਆਂ ਵਾਲਾ, ਸਰਦੀਆਂ ਵਾਲਾ, ਫੈਂਸੀ, ਹਰ ਤਰ੍ਹਾਂ ਦੇ ਸਟੱਫ ਦੇ ਉੱਪਰ, ਸੂਟ ਦੇ ਉੱਪਰ ਸੇਲ ਲਗਾਤੀ।
ਸਾਰਿਆਂ ਦੇ ਉੱਪਰ ਹੀ ਸੇਲ ਲਾਤੀ। ਹਾਂਜੀ,
ਸਾਲ ਦੇ ਵਿੱਚ ਇੱਕ ਵਾਰ ਅਸੀਂ ਸਟਾਕ ਕਲੀਅਰ ਕਰ ਦਿੰਦੇ ਹਾਂ ਸਾਰਾ।
ਮਤਲਬ ਸਟਾਕ ਕਲੀਅਰ ਸੇਲ ਲਾਈ ਆ ਬਹੁਤ ਵੱਡੀ, ਹਨਾ?
ਸਟਾਕ ਕਲੀਅਰੈਂਸ, ਹਾਂਜੀ।
ਤੇ ਕਿਸ ਤਰ੍ਹਾਂ ਦਾ ਸਟੱਫ ਹੈ ਫਿਰ? ਸਟੱਫ ਦਿਖਾ ਦਿਓ ਸਾਨੂੰ।
ਆ ਲਓ ਵੀਰ ਜੀ, ਦੇ ਕੱਪੜੇ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਸੂਟ ਦਿਖਾਉਣ ਜਾ ਰਹੇ ਹਾਂ ਜੀ। ਔਰਗੰਜ਼ਾ ਦਾ ਸੂਟ ਹੈ ਜੀ, ਠੀਕ ਹੈ ਜੀ। ਔਰਗੰਜ਼ਾ ਦਾ ਨਾਲ ਦੁਪੱਟਾ ਵਿਦ ਹੈਂਡ ਵਰਕ। ਥੋੜਾ ਜਿਹਾ ਕੈਮਰਾ ਮਾਰਿਓ ਵੀਰ ਜੀ, ਸਾਰਾ ਉੱਪਰ ਤੋਂ ਨੀਚੇ ਤੱਕ ਸੂਟ ਤਣਿਆ ਹੋਇਆ ਜੀ, ਕੱਲਾ ਮਸ਼ੀਨੀ ਕਢਾਈ ਨਹੀਂ ਹੈਗਾ, ਨਾਲ ਹੈਂਡ ਵਰਕ ਆ ਵੀਰ ਜੀ।
ਅੱਛਾ ਜੀ,
ਤੇ ਅਗਰ ਰੇਟ ਦੀ ਗੱਲ ਕਰੀਏ ਵੀਰ ਜੀ ਇਹਦੀ, ਤਾਂ ਇਹ ਬਾਈ ਸੌ, ਤੇਈ ਸੌ ਔਰ ਪੱਚੀ ਸੌ ਤੱਕ ਮਾਰਕੀਟ ਦੇ ਵਿੱਚ ਮਿਲਦਾ ਹੈ, ਲੇਕਿਨ ਆਪਣੇ ਕੋਲੇ ਸਿਰਫ ਇਹ ਹਜ਼ਾਰ ਰੁਪਏ ਦੇ ਵਿੱਚ ਆ। ਚਾਰ ਤੋਂ ਪੰਜ ਛੇ ਕਲਰ ਨੇ ਇਹਦੇ ਵਿੱਚ ਜੀ। ਡਿਜ਼ਾਈਨ ਦੀ ਗੱਲ ਕਰੀਏ, ਅਨਲਿਮਟਿਡ, ਕਿੰਨੇ ਮਰਜ਼ੀ ਡਿਜ਼ਾਈਨ ਜੀ, ਕਿੰਨੇ ਮਰਜ਼ੀ ਡਿਜ਼ਾਈਨ
ਅਨਲਿਮਟਿਡ ਡਿਜ਼ਾਈਨ, ਠੀਕ ਹੈ ਜੀ। ਇਹ ਮਤਲਬ ਉਹ ਸੂਟ ਨੇ ਜਿਹੜੇ ਵਿਆਹਾਂ ਸ਼ਾਦੀਆਂ 'ਚ ਪੈਂਦੇ ਨੇ, ਹਨਾ?
ਵੀਰ ਜੀ। ਬਿਲਕੁਲ, ਹਾਂਜੀ ਹਾਂਜੀ। ਵਿਆਹ ਵਿਆਹ ਬਰੀ 'ਚ ਲੱਗਦੇ ਨੇ ਜੀ, ਜਿਵੇਂ ਦਾਜ ਬਰੀ ਦੇ ਵਿੱਚ ਲੱਗਦੇ ਨੇ, ਜਾਂ ਕਈ ਵਾਰ ਖਾਸ ਵੀ ਕਿਸੇ ਰਿਸ਼ਤੇਦਾਰ ਨੂੰ ਵਧੀਆ ਸੂਟ ਲਾਉਣਾ ਹੁੰਦਾ ਹੈ।
ਮਤਲਬ ਜਿਹਨੇ ਸਵਾ ਕੇ ਪਾਉਣਾ ਹੋਵੇ, ਹਨਾ?
ਹਾਂ, ਕਈ ਵਾਰ ਬੰਦਾ ਸੋਚਦਾ ਕਿ ਵਧੀਆ ਸੂਟ ਹੋਵੇ ਪੱਚੀ ਸੌ, ਤਿੰਨ ਹਜ਼ਾਰ ਦਾ, ਠੀਕ ਆ, ਉਹ ਆਪਾਂ ਨੇ ਲੈਸ ਕਰਕੇ ਸਿਰਫ ਹਜ਼ਾਰ ਰੁਪਏ ਦੇ ਵਿੱਚ ਲਾ ਦਿੱਤਾ ਹੈ।
ਹਾਂਜੀ, ਹਜ਼ਾਰ ਰੁਪਏ ਦਾ ਲਾਤਾ ਮੈਂ, ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਚੀਜ਼ ਆਪਣੇ ਕੋਲ ਆਹ ਸਪੈਸ਼ਲ ਹੈ ਜੀ, ਪਾਕਿਸਤਾਨੀ ਸਟਾਈਲ, ਜਿਹਨੂੰ ਕਰਾਚੀ ਵਰਕ ਕਹਿੰਦੀ ਹੈ।
ਅੱਛਾ ਜੀ,
ਇਹ ਚੀਜ਼ ਆਪਣੇ ਕੋਲ ਸਪੈਸ਼ਲ ਹੈ ਵੀਰ ਜੀ, ਡਿਜ਼ਾਈਨਿੰਗ ਕਿੰਨੀ ਮਰਜ਼ੀ। ਥੋੜਾ ਕੈਮਰਾ ਮਾਰੋ ਵੀਰ ਜੀ। ਔਰਗੰਜ਼ਾ ਦੁਪੱਟਾ, ਹਾਂਜੀ ਹਾਂਜੀ, ਆ ਦੇਖਿਓ ਜੀ, ਔਰਗੰਜ਼ਾ ਦੁਪੱਟਾ ਜੀ, ਔਰਗੰਜ਼ਾ ਦਾ ਸੂਟ।
ਮਤਲਬ ਇਹ ਚੀਜ਼ ਤਾਂ ਨਾ ਲੋਕ ਲੱਭਦੇ ਫਿਰਦੇ ਨੇ, ਹਨਾ?
ਪ੍ਰਾਈਸ ਦੀ ਗੱਲ ਕਰੀਏ ਤਾਂ ਬਾਈ ਤੋਂ ਤੇਈ ਸੌ, ਠੀਕ ਹੈ ਜੀ। ਆਪਣੇ ਕੋਲ ਸਿਰਫ ਚੌਦਾਂ ਸੌ ਰੁਪਏ ਦੇ ਵਿੱਚ ਹੈ ਜੀ ਸੂਟ ਇਹ।
ਓਕੇ,
ਉੱਪਰ ਤੋਂ ਨੀਚੇ ਤੱਕ ਇਹਦੇ ਚਾਰ ਕਲਰ ਨੇ ਵੀਰ ਜੀ ਇਹਦੇ ਵਿੱਚ। ਡਿਜ਼ਾਈਨਿੰਗ ਆ ਲਓ, ਡਿਜ਼ਾਈਨ ਇੱਕ ਤੋਂ ਇੱਕ ਆ ਵੀਰ ਜੀ।
ਆ ਲਓ,
ਆਹ ਲਓ ਜੀ, ਸੈਮੀ ਸਟਿਚ ਦੇ ਵਿੱਚ ਆ ਜੀ ਸਾਰਾ, ਨਾਲ ਬਾਜ਼ੂ ਵਰਕ ਆ ਗਿਆ ਜੀ, ਨਾਲ ਵਿਦ ਦੁਪੱਟਾ। ਆ ਲਓ,
ਮਤਲਬ ਕਮੀਜ਼ ਦੇ ਉੱਪਰ ਕਢਾਈ ਆ ਗਈ, ਦੁਪੱਟੇ ਦੇ ਉੱਪਰ ਕਢਾਈ ਆ ਗਈ, ਬਾਜੂ ਦੇ ਉੱਪਰ ਕਢਾਈ ਆ ਗਈ, ਹਨਾ?
ਪਾਕਿਸਤਾਨੀ ਸਟਾਈਲ ਆ ਵੀਰ ਜੀ ਇਹ। ਡਿਜ਼ਾਈਨ ਆ ਲਓ, ਆਹ ਡਿਜ਼ਾਈਨ ਆ ਗਿਆ ਜੀ, ਆਹ ਅਲੱਗ ਡਿਜ਼ਾਈਨ ਆ ਗਿਆ, ਇੱਕ ਡਿਜ਼ਾਈਨ ਆ ਗਿਆ ਜੀ, ਕਿੰਨੇ ਮਰਜ਼ੀ ਡਿਜ਼ਾਈਨ।
ਠੀਕ ਹੈ ਜੀ। ਮਤਲਬ ਜਿਵੇਂ ਵੀਰੇ ਨੇ ਕਹਿਤਾ ਵੀ ਅਨਲਿਮਟਿਡ ਡਿਜ਼ਾਈਨ।
ਬਾਕੀ ਰੇਟ ਦੀ ਗੱਲ ਕਰੀਏ, ਰੇਟ ਦੀ ਗੱਲ ਕਰੀਏ ਵੀਰ ਜੀ, ਫੁੱਲ ਬਟੇ ਫੁੱਲ ਗਾਰੰਟੀ ਆ। ਤੁਹਾਨੂੰ ਇਹਦੇ ਨਾਲ ਦਾ ਅਗਰ ਇਸ ਰੇਟ ਨਾਲ ਤੋਂ ਘੱਟ ਮਿਲਦਾ ਸੂਟ ਵਾਪਸ ਜੀ, ਇੱਥੇ ਤੱਕ ਦੀ ਗਾਰੰਟੀ ਆ।
ਠੀਕ ਹੈ।
ਵੀ ਸ਼ੇਪ ਗਲਾ ਵੀਰ ਜੀ, ਆਲ ਓਵਰ ਸੂਟ, ਫੈਂਸੀ ਦੁਪੱਟਾ ਜੀ।
ਕਲਰ
ਆ ਲਓ।
ਮਤਲਬ ਦੁਪੱਟਿਆਂ ਦੇ ਵਿੱਚ ਵੀ ਐਨ ਪੂਰਾ ਕੰਮ ਹੋਇਆ ਹੋਇਆ ਸਾਰਿਆਂ ਦੇ, ਹਨਾ ਵੀਰੇ?
ਹਾਂਜੀ ਹਾਂਜੀ, ਔਰ ਕਲਰ ਵਾਈਜ਼ ਮਿਲਣਗੇ, ਸੈੱਟ ਵਾਈਜ਼। ਕਲਰ ਦੀ ਗੱਲ ਕਰੀਏ, ਤਿੰਨ ਕਲਰ ਜੀ ਇਹਦੇ ਵਿੱਚ। ਉਸ ਤੋਂ ਬਾਅਦ ਇੱਕ ਤੁਹਾਨੂੰ ਦਿਖਾ ਦਈਏ ਆਪਾਂ ਆਹ ਚੀਜ਼ ਜੀ, ਇੰਨਾ ਜ਼ਿਆਦਾ ਵਰਕ ਜੀ ਇੰਨੇ ਘੱਟ ਰੇਟ ਦੇ ਵਿੱਚੋਂ ਬਹੁਤ ਮੁਸ਼ਕਿਲ ਆ ਵੀਰ ਜੀ। ਮਲੇਰਕੋਟਲਾ ਕੱਪੜਿਆਂ ਦਾ ਗੜ੍ਹ ਆ ਨਾ, ਉਹਦੇ ਕੰਪੀਟੀਸ਼ਨ ਬਹੁਤ ਆ ਵੀਰ ਜੀ, ਲੇਕਿਨ ਫਿਰ ਵੀ ਉਹਦੇ ਇਸ ਮਾਹੌਲ ਦੇ ਵਿੱਚ ਅਸੀਂ ਆਹ ਚੀਜ਼ ਲੈ ਕੇ ਆਏ ਆ, ਕ੍ਰਸ਼ ਦਾ ਸੂਟ ਆਲ ਓਵਰ, ਠੀਕ ਹੈ ਜੀ।
ਹੂੰ ਹੂੰ ਹੂੰ
ਅਗਰ ਗੱਲ ਕਰੀਏ ਆਪਾਂ ਇਹਦੀ ਰੇਂਜ ਦੀ, ਇਕੱਲੇ ਕੱਪੜਾ ਕੱਪੜਾ ਜਿਹੜਾ ਲੱਗਿਆ ਹੋਇਆ ਇਹਨੂੰ ਬਾਰਾਂ ਤੋਂ ਤੇਰਾਂ ਸੌ ਦੇ ਲਗਭਗ ਇਕੱਲਾ ਕੱਪੜਾ ਹੈ, ਠੀਕ ਆ।
ਠੀਕ ਹੈ।
ਸ਼ਿਮਰ ਦਾ ਦੁਪੱਟਾ ਕ੍ਰਸ਼, ਨਾਲ ਪੰਜ ਮੀਟਰ ਸੂਟ, ਠੀਕ ਹੈ ਜੀ, ਪੂਰਾ ਫਰੰਟ ਹੈਵੀ ਕਢਾਈ।
ਹੈਵੀ ਕਢਾਈ ਹੋਈ ਹੋਈ ਹੈ।
ਗੱਲ ਆਪਾਂ ਰੇਟ ਦੀ ਗੱਲ ਕਰੀਏ ਵੀਰ ਜੀ, ਸਿਰਫ ਔਰ ਸਿਰਫ ਸਾਢੇ ਪੰਦਰਾਂ ਸੌ ਰੁਪਏ ਦਾ। ਇਹਦਾ ਮਤਲਬ ਇਹ ਹੋਇਆ ਕਿ ਇਕੱਲੇ ਕੱਪੜੇ ਦੇ ਪੈਸੇ ਲੈ ਰਹੇ ਆ, ਕਢਾਈ ਜਿਹੜੀ ਸਾਰੀ ਆ ਸਾਰੀ ਫ੍ਰੀ ਆ।
ਹੂੰ ਕਢਾਈ ਦੇਖ ਲਓ, ਪੂਰੀ ਹੈਵੀ ਕਢਾਈ ਆ।
ਬਿਲਕੁਲ ਜੀ। ਆ ਲਓ, ਕਲਰ ਦੀ ਗੱਲ ਕਰੀਏ, ਕਲਰ ਮਿਲ ਜਾਣਗੇ ਇਹਦੇ ਵਿੱਚ, ਡਿਜ਼ਾਈਨਿੰਗ ਮਿਲ ਜਾਊਗੀ, ਠੀਕ ਹੈ ਜੀ। ਪਾਕਿਸਤਾਨੀ ਸਟਾਈਲ ਦੇ ਵਿੱਚ ਕੋਟਨ ਦੇ ਵਿੱਚ ਚੀਜ਼ ਹੈ ਜੀ ਇਹ, ਨਾਲ ਦੁਪੱਟਾ ਬਗੈਰ ਲਾਈਨਿੰਗ ਤੋਂ, ਹੈਵੀ ਦੁਪੱਟਾ ਪੂਰਾ ਵਧੀਆ ਜੀ ਪੂਰਾ, ਨਾ ਕੋਈ ਇਹਨੂੰ ਕੱਪੜੇ ਨੂੰ ਲਾਈਨਿੰਗ ਲੱਗੇ ਜੀ, ਕੋਟਨ ਦੇ ਵਿੱਚ ਆ, ਫੈਂਸੀ ਚੀਜ਼, ਠੀਕ ਹੈ ਜੀ।
ਦੁਪੱਟਾ ਵੀ ਪੂਰਾ ਐਨ ਤਿਆਰ ਕੀਤਾ ਹੋਇਆ ਹੈਵੀ ਦੇ ਵਿੱਚ, ਹਨਾ? ਓਕੇ।
ਇਹਦੇ ਵਿੱਚ ਡਿਜ਼ਾਈਨਿੰਗ ਦੀ ਗੱਲ ਕਰੀਏ, ਕਲਰ ਆਪਸ਼ਨ ਮਿਲ ਜਾਣਗੇ, ਡਿਜ਼ਾਈਨ ਮਿਲ ਜਾਣਗੇ ਕਿੰਨੇ ਮਰਜ਼ੀ। ਆ ਲਓ, ਇੱਕ ਆਹ ਡਿਜ਼ਾਈਨ ਦਿਖਾਓ ਜੀ, ਪਾਕਿਸਤਾਨੀ ਸਟਾਈਲ ਦੇ ਵਿੱਚ ਆ, ਦੁਪੱਟਾ ਨਾਲ ਕੋਟਨ ਦਾ ਵਰਕ। ਆ ਲਓ, ਦੁਪੱਟੇ ਤੇ ਮਾਰੋ ਜੀ, ਪੂਰਾ ਹੈਵੀ ਦੁਪੱਟਾ, ਗਰਲਿਸ਼ ਕੁੜੀਆਂ ਵਾਲੀ ਚੀਜ਼ ਹੈ ਜੀ ਇਹ, ਮਸਲੀਨ ਦੇ ਉੱਪਰ।
ਦੁਪੱਟਾ ਵੀ ਪੂਰਾ ਹੈਵੀ ਆ, ਦੁਪੱਟਾ ਇਹ ਨਹੀਂ ਹੈਗਾ ਵੀ, ਹਨਾ? ਕਿਆ ਹੀ ਬਾਤ। ਮਤਲਬ ਜਿਵੇਂ ਕਾਲਜ ਦੀਆਂ ਕੁੜੀਆਂ ਹੋ ਗਈਆਂ ਜਾਂ, ਹਨਾ?
ਕਾਲਜ ਦੀਆਂ ਕੁੜੀਆਂ ਹੋ ਗਈਆਂ, ਕੁਆਰੀਆਂ ਕੁੜੀਆਂ ਹੋ ਗਈਆਂ, ਜਿਵੇਂ ਘੱਟ ਏਜ ਵਾਲੀਆਂ, ਫੈਂਸੀ ਸੂਟ ਪਾਉਣਾ ਹੈ, ਠੀਕ ਆ। ਨਾਲ ਇਹਦੇ ਗਰਾਰਾ ਵੀਰ ਜੀ, ਆ ਲਓ, ਨਾਲ ਗਰਾਰਾ ਵਿਦ, ਏਦਾਂ ਸਮਝੋ ਕਿ ਰੈਡੀਮੇਡ ਹੈ ਜੀ ਇਹ, ਸਿਰਫ ਔਰ ਸਿਰਫ ਫਿਟਿੰਗ ਕਰਨੀ ਆ, ਤੇ ਦੁਪੱਟਾ ਵਰਕ।
ਅੱਛਾ, ਗਿਆਰਾਂ ਗਰਾਰਾ ਵੀ ਤਿਆਰ ਹੀ ਆ ਮਤਲਬ। ਹਾਂ, ਫਿਟਿੰਗ ਕਰਨੀ ਆ, ਠੀਕ ਹੈ ਜੀ। ਅੱਛਾ, ਦੁਪੱਟਾ ਵੀ ਆ ਗਿਆ।
ਔਰ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ ਜੀ। ਅਗਰ ਇਹਦੇ ਮਾਰਕੀਟ ਰੇਟ ਦੀ ਗੱਲ ਕਰੀਏ, ਪੰਦਰਾਂ ਸੌ ਸੋਲਾਂ ਸੌ ਦੇ ਵਿੱਚ ਵਿੱਚ ਆ, ਠੀਕ ਹੈ।
ਹਾਂ ਹਾਂ ਹਾਂ
ਆਪਣੇ ਕੋਲੇ ਅੱਠ ਸੌ ਨੱਬੇ ਰੁਪਏ ਦਾ ਸੂਟ ਹੈ ਜੀ।
ਬੱਲੇ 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 ਬੱਲੇ, ਤਾਂ ਹੀ ਤੁਹਾਨੂੰ ਦੱਸਿਆ।
ਇੱਧਰ ਕੈਮਰਾ ਮਾਰ ਦਿਓ ਵੀਰ ਜੀ ਥੋੜਾ, ਸਾਰੇ ਡਿਜ਼ਾਈਨ ਦੇ ਵਿੱਚ ਹੀ ਨੇ, ਕਲਰ ਆਪਸ਼ਨ ਆਹੀ ਪਿਆ ਜੀ, ਆਹੀ ਨੇ, ਠੀਕ ਹੈ ਜੀ।
ਅੱਛਾ, ਸਾਰਾ ਇਹੀ ਸਟੱਫ ਪਿਆ। ਲਓ ਜੀ, ਆ ਦੇਖੋ ਚੈੱਕ। ਹੁਣ ਆਪਾਂ ਇੰਨਾ ਮਾਲ ਸਾਰਾ ਖੋਲ ਕੇ ਤਾਂ ਦਿਖਾਉਂਦੇ ਨਹੀਂ।
ਆਹ ਆ ਗਿਆ ਡਿਜ਼ਾਈਨ, ਆਹ ਵਾਲੇ ਆ ਗਏ ਜੀ, ਆਹ ਆ ਗਏ ਜਿਹੜੇ ਨੀਚੇ ਦਿਖਾਏ ਤੁਹਾਨੂੰ ਆਹ ਟਾਈਪ ਦੇ ਵਿੱਚ, ਇਹ 'ਚ ਆਹ ਡਿਜ਼ਾਈਨ ਆ ਗਏ ਜੀ, ਠੀਕ ਹੈ, ਕਰਾਚੀ ਵਰਕ 'ਚ ਆ ਗਏ। ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਕਿਸੇ ਨੂੰ ਲੈਣ ਦੇਣ ਨੂੰ ਵਧੀਆ ਸੂਟ ਲਾਉਣੇ ਹੁੰਦੇ ਨੇ, ਠੀਕ ਆ। ਹਰੇਕ ਬੰਦਾ ਸੋਚਦਾ ਕਿ ਰੇਟ ਘੱਟ ਹੋਵੇ, ਸੂਟ ਵਧੀਆ ਹੋਵੇ, ਨਾਲ ਹੈਂਡ ਵਰਕ ਹੋਵੇ, ਉਹਨਾਂ ਵਾਸਤੇ ਆਹ ਚੀਜ਼ ਲੈ ਕੇ ਆ ਰਹੇ ਹਾਂ ਆਪਾਂ, ਅੱਠ ਸੌ ਰੁਪਏ ਦਾ ਸੂਟ ਵਿਦ ਹੈਂਡ ਵਰਕ,
ਸੂਟ ਵਧੀਆ ਹੋਵੇ। ਹਾਂਜੀ, ਵਾਹ ਜੀ ਵਾਹ, ਇਹ ਅੱਠ ਸੌ ਰੁਪਏ ਦਾ।
ਅੱਠ ਸੌ ਰੁਪਏ ਦਾ ਹੈਂਡ ਵਰਕ ਸੂਟ ਹੈ ਜੀ। ਡਿਜ਼ਾਈਨਿੰਗ ਦੀ ਗੱਲ ਕਰੀਏ, ਨਹੀਂ ਨਹੀਂ ਵੀਰ ਜੀ, ਇਹ ਤਾਂ ਇੱਕ ਤਾਂ ਐਂ ਸਮਝੋ ਵੀਰ ਜੀ ਸੇਵਾ ਹੈ ਜੀ, ਐਂ ਲਓ ਇੱਕ ਤਰ੍ਹਾਂ ਸੇਵਾ ਵਾਲਾ ਕੰਮ ਆ।
ਦੇਖ ਲਓ ਵੀਰੇ, ਕਿਤੇ ਗਲਤ ਰੇਟ ਤਾਂ ਨਹੀਂ ਦੱਸਤਾ, ਕਿਉਂਕਿ ਹੈਂਡ ਵਰਕ ਹੀ ਬਹੁਤ ਮਹਿੰਗਾ ਹੋਇਆ ਹੋਇਆ ਯਾਰ। ਅੱਛਾ, ਮਤਲਬ ਜਿਨ੍ਹਾਂ ਦੇ ਘਰੇ ਵਿਆਹ ਨੇ ਉਹਨਾਂ ਵਾਸਤੇ ਤਾਂ ਵਰਦਾਨ ਆ ਜਿਹੜੀ ਸੇਲ ਲਾਤੀ ਤੁਸੀਂ।
ਹਾਂਜੀ ਹਾਂਜੀ, ਆ ਲਓ, ਡਿਜ਼ਾਈਨ ਦੀ ਗੱਲ ਕਰੀਏ, ਕਿੰਨੇ ਮਰਜ਼ੀ ਡਿਜ਼ਾਈਨ ਜੀ।
ਲਓ ਜੀ, ਇੱਕ ਹੋਰ,
ਕੱਲਾ ਕੱਪੜਾ ਕੱਪੜਾ ਵੀਰ ਜੀ ਬਾਰਾਂ ਤੇਰਾਂ ਸੌ ਰੁਪਏ ਦਾ ਕੱਪੜਾ ਹੈ
ਇਹ ਤੁਸੀਂ ਕਢਾਈ ਉੱਤੇ ਹੋਈ ਹੋਈ ਹੈਂਡ ਵਰਕ ਵਾਲੀ ਅੱਠ ਸੌ ਰੁਪਏ ਦੇਈ ਜਾਂਦੇ ਹੋ।
ਵਿਦ ਕਢਾਈ, ਠੀਕ ਹੈ ਜੀ। ਹਾਂਜੀ, ਤੇ ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਦਾਜ ਬਰੀ ਦੇ ਵਿੱਚ ਸੂਟ ਲਾਉਂਦੇ ਨੇ, ਵਧੀਆ ਹੈਂਡ ਵਰਕ ਵਾਲੇ, ਠੀਕ ਹੈ ਜੀ, ਉਹਨਾਂ ਵਾਸਤੇ ਆਪਾਂ ਚੀਜ਼ ਲੈ ਕੇ ਆ ਚੁੱਕੇ ਹਾਂ ਆਹ ਵਾਲੀ ਜੀ। ਆਹ ਦੇਖੋ, ਨਿਗਾਹ ਮਾਰਿਓ ਜੀ, ਕੋਈ ਇਹ ਤੇ ਮਸ਼ੀਨੀ ਕੰਮ ਨਹੀਂ ਵੀਰ ਜੀ, ਸਾਰਾ ਹੱਥੀਂ ਕੰਮ ਹੋਇਆ ਹੋਇਆ, ਪੂਰਾ ਸੂਟ ਆਲ ਓਵਰ, ਠੀਕ ਆ, ਸਿਲਕ ਦਾ ਜੀ, ਨਾਲ ਬਨਾਰਸੀ, ਪਿਓਰ ਬਨਾਰਸੀ ਦੁਪੱਟਾ ਜੀ ਇਹਦਾ।
ਹੂੰ ਹੂੰ ਹੱਥੀਂ ਕੰਮ ਕਰਵਾਇਆ। ਓਕੇ, ਬਾਹਾਂ ਤੇ ਵੀ ਕਢਾਈ ਆ ਗਈ। ਅੱਛਾ ਜੀ,
ਆ ਲਓ, ਰੇਟ ਦੀ ਗੱਲ ਕਰੀਏ ਅਗਰ ਇਹਦੀ ਚਾਰ ਹਜ਼ਾਰ ਪੰਤਾਲੀ ਸੌ, ਠੀਕ ਆ, ਆਪਣੇ ਕੋਲ ਸਿਰਫ ਉੱਨੀ ਸੌ ਰੁਪਏ ਦਾ ਸੂਟ ਆ। ਇੱਕ ਆਹ ਦੇਖਿਓ ਬਈ, ਅਲੱਗ ਦਾ ਵਰਕ, ਬਿਲਕੁਲ ਬਿਲਕੁਲ ਅਲੱਗ-ਅਲੱਗ ਆਰਟੀਕਲ ਨੇ ਸਾਰੇ, ਕਲਰ ਆਪਸ਼ਨ ਮਿਲ ਜੂ ਇਹਦੇ ਵਿੱਚ, ਠੀਕ ਹੈ ਜੀ।
ਵਾਹ ਜੀ ਵਾਹ।
ਵਿਦ ਦੁਪੱਟਾ, ਫੋਰ ਸਾਈਡ ਦੁਪੱਟਾ ਵੀ ਵਰਕ ਆ ਜੀ। ਇੱਕ ਗੱਲ ਹੋਰ ਵੀਰ ਜੀ, ਜਿਹੜੀ ਡਿਜ਼ਾਈਨਿੰਗ ਆਪਣੇ ਕੋਲੇ ਮਿਲੇਗੀ ਕਿਸੇ ਵੀ ਦੁਕਾਨ ਨਾਲ ਆਪਣੇ ਦੁਕਾਨਦਾਰ ਨਾਲ ਭਿੜੇਗੀ ਨਹੀਂ। ਇੱਦਾਂ ਨਹੀਂ ਹੋਣਾ ਕਿ ਇਹ ਉਰੋਂ ਵੀ ਮਿਲਦਾ ਕਿਤੇ ਕਿਤੋਂ ਹੋਰ ਵੀ ਮਿਲਦਾ ਨਾ, ਆਪਣੀ ਜਿਹੜੀ ਡਿਜ਼ਾਈਨਿੰਗ ਹੋਊਗੀ ਆਪਣੇ ਤਿਆਰ ਕਰਾਏ ਹੁੰਦੇ ਨੇ ਵੀਰ ਜੀ।
ਕਿ ਇਹ ਫਿਰ ਆਪਣੇ ਤਿਆਰ ਕਰਾਏ ਹੁੰਦੇ ਨੇ? ਅੱਛਾ
ਇੱਕ ਚੀਜ਼ ਆਪਣੇ ਕੋਲੇ ਆਹ ਵਾਲੀ ਹੈ ਜੀ, ਇਹਦੇ ਵਿੱਚ ਡਿਜ਼ਾਈਨ ਕਈ ਮਿਲ ਜਾਣਗੇ, ਠੀਕ ਹੈ ਜੀ। ਆਲ ਓਵਰ ਸੂਟ ਆ ਪਿਓਰ ਦਾ, ਠੀਕ ਹੈ, ਵਿਦ ਵਰਕ, ਹੈਂਡ ਵਰਕ ਤੇ ਨਾਲ ਬਲੋਕ ਪੈਂਟ, ਦੁਪੱਟੇ ਦੇ ਉੱਪਰ ਵੀ ਪੈਂਟ ਹੋਇਆ ਜੀ। ਪੈਂਟ ਦਾ ਬਹੁਤ ਟ੍ਰੈਂਡ ਚੱਲਦਾ ਜੀ। ਹਲੋ,
ਅੱਛਾ, ਦੁਪੱਟੇ ਦੇ ਉੱਪਰ ਵੀ ਪੇਂਟ ਹੋਇਆ ਹੋਇਆ।
ਦੁਪੱਟੇ ਉੱਪਰ ਵੀ ਪੈਂਟ ਆ।
ਦੁਪੱਟਾ ਵੀ ਦੇਖ ਲਓ ਜੀ, ਪੂਰਾ ਐਨ ਹੈਵੀ ਹੈ ਦੁਪੱਟਾ, ਇਹ ਨਹੀਂ ਹੈ।
ਪੱਚੀ ਪੱਚੀ ਛੱਬੀ ਸੌ ਰੁਪਏ ਦਾ ਸੂਟ ਆ ਵੀਰ ਜੀ ਇਹ, ਬਾਰਾਂ ਸੌ ਨੱਬੇ ਰੁਪਏ ਦੇ ਵਿੱਚ।
ਅੱਛਾ ਜੀ,
ਕੋਈ ਡਿਜ਼ਾਈਨ ਦੀ ਗੱਲ ਕਰੀਏ, ਕਿੰਨੇ ਮਰਜ਼ੀ ਡਿਜ਼ਾਈਨ, ਕਲਰ ਆਪਸ਼ਨ ਤਿੰਨ ਤਿੰਨ ਚਾਰ ਚਾਰ ਕਲਰ ਹੋਣਗੇ ਵੀਰ ਜੀ। ਆ ਲਓ ਚੈੱਕ ਕਰੋ, ਸਾਰਾ ਪੇਂਟ ਦਾ ਕੰਮ ਹੋਇਆ। ਫਰੰਟ ਆ ਗਈ ਇਹਦੀ, ਠੀਕ ਆ। ਆਹ ਬੇਕ ਪੱਲਾ ਆ ਗਿਆ ਬਾਈ ਜੀ, ਬੇਕ ਤੇ ਵੀ ਹੈ ਜੀ, ਨਹੀਂ ਜ਼ਿਆਦਾਤਰ ਬੇਕ ਪਲੇਨ ਰੱਖਦੇ ਨੇ ਜੀ, ਇਹ ਬੇਕ ਬੇਕ ਦੇ ਉੱਪਰ ਵੀ ਵਰਕ ਹੋਏਗਾ ਜੀ ਪੈਂਟ ਦਾ, ਠੀਕ ਹੈ ਜੀ।
ਅੱਛਾ, ਬੈਕ ਦੇ ਉੱਪਰ ਵੀ। ਵਾਹ ਜੀ ਵਾਹ, ਬੈਕ ਪਲੇਨ ਹੁੰਦੀ ਹੈ, ਸਾਰਾ ਵਰਕ। ਠੀਕ ਹੈ ਜੀ, ਫਿਰ ਦੁਪੱਟੇ ਦੇ ਉੱਪਰ ਵੀ ਵਰਕ।
ਫਿਰ ਦੁਪੱਟਾ ਵੀ ਸਾਰਾ ਚਨੌਨ ਦਾ ਦੁਪੱਟਾ ਜੀ, ਠੀਕ ਆ। ਰੇਟ ਦੀ ਗੱਲ ਕਰੀਏ ਬਾਰਾਂ ਸੌ ਨੱਬੇ ਰੁਪਏ। ਡਿਜ਼ਾਈਨ ਚੈੱਕ ਕਰੋ,
ਹੂੰ
ਠੀਕ ਹੈ ਜੀ। ਦੁਪੱਟਾ ਵੀ ਫੋਰ ਸਾਈਡ ਆ। ਇਹ ਕੱਪੜੇ ਉਹ ਨੇ ਵੀਰ ਜੀ ਜਿੰਨੇ ਤੁਹਾਨੂੰ ਸਟਾਫ ਦਿਖਾਣੇ ਜਿਹੜੇ ਚੱਲਦੇ ਨੇ, ਐਦਾਂ ਨਹੀਂ ਗਾ ਕਿ ਇਹਨਾਂ ਵਿੱਚੋਂ ਕੋਈ ਕਿਸੇ ਦੀ ਡਿਮਾਂਡ ਘੱਟ ਹੋਵੇ, ਜ਼ਿਆਦਾਤਰ ਜਿੰਨੇ ਵੀ ਔਨ ਟ੍ਰੈਂਡ ਨੇ, ਠੀਕ ਆ।
ਜਿਹੜੇ ਚੱਲਦੇ ਨੇ, ਮਤਲਬ ਔਨ ਟ੍ਰੈਂਡ ਨੇ ਸਾਰੇ। ਠੀਕ ਹੈ ਜੀ,
ਇਸ ਸਟੱਫ ਦੇ ਉੱਪਰ ਇੱਕ ਆਹ ਚੀਜ਼ ਆ, ਥੋੜੀ ਜਿਹੀ ਡਿਜ਼ਾਈਨਰ ਲੁੱਕ ਬਣਾਈ ਹੋਈ ਆ, ਕੁੜੀਆਂ ਵਾਲੀ ਵੀ ਚੀਜ਼ ਆ ਇਹ, ਠੀਕ ਹੈ, ਬੁਟੀਕ ਲੁੱਕ ਆ ਗਈ ਜਿਵੇਂ ਜੀ।
ਮਤਲਬ ਜਿਵੇਂ ਬੁਟੀਕ ਲੁੱਕ ਆ। ਕਿਆ ਬਾਤ ਹੈ, ਕਿਆ ਬਾਤ ਹੈ।
ਨਾਲ ਚਨੋਨ ਦੁਪੱਟਾ, ਪ੍ਰਿੰਟ ਵੀ ਆ ਗਿਆ ਔਰ ਵਰਕ ਵੀ ਆ ਗਿਆ, ਪ੍ਰਿੰਟ ਹਾਈਲਾਈਟ ਕੀਤਾ ਹੋਇਆ ਸਾਰਾ, ਦੇਖੋ
ਦੁਪੱਟਾ ਵੀ ਦੇਖੋ ਜੀ ਕਿੱਡਾ ਸੋਹਣਾ ਲੱਗਦਾ।
ਡਿਜ਼ਾਈਨਿੰਗ ਕਿੰਨੀ ਮਰਜ਼ੀ ਇਹਦੇ ਵਿੱਚ ਵੀਰ ਜੀ।
ਹਾਂ,
ਆ ਲਓ, ਪਿਓਰ ਚਨੋਨ ਦਾ ਦੁਪੱਟਾ। ਰੇਟ ਦੀ ਗੱਲ ਕਰੀਏ ਬਾਈ ਪੰਦਰਾਂ ਸੌ। ਤਾਂ ਇੱਕ ਵਾਰ ਸੂਟ ਲੈ ਗਿਆ ਸਿੱਧਾ ਦੁਬਾਰਾ ਉਰੀ ਆਏਗਾ, ਨਾਰਾਜ਼ ਨਹੀਂ ਹੋਵੇਗਾ, ਖੁਸ਼ ਹੋ ਕੇ ਆਏਗਾ।
ਖੁਸ਼ ਹੋ ਕੇ ਜਾਏਗਾ।
ਹਾਂਜੀ, ਆ ਲਓ, ਆ ਪੁੱਛਣਗੇ ਵੀ ਕਿੱਥੋਂ ਲੈ ਕੇ ਆਂਦਾ ਸੂਟ ਜੀ।
ਮਤਲਬ ਆਪਦਾ ਸਹੇਲੀਆਂ ਨੂੰ ਦਿਖਾਉਣਗੀਆਂ ਭੈਣਾਂ ਜਾ ਕੇ ਵੀ ਆਹ ਸੂਟ ਲੈ ਕੇ ਆਈਆਂ ਉੱਥੋਂ। ਹਾਂ,
ਸੂਟ ਦਾ ਵਰਕ ਚੈੱਕ ਕਰੋ ਵੀਰ ਜੀ, ਆਹ ਦੁਪੱਟਾ ਦੇਖੋ ਇਹਦਾ, ਦੁਪੱਟੇ ਨਾਲ ਹੀ ਸੂਟ 'ਚ ਜਾਨ ਪੈਣੀ ਆ।
ਦੁਪੱਟੇ ਤੇ ਵੀ ਫੁੱਲ ਹੈਵੀ ਵਰਕ ਹੋਇਆ ਹੋਇਆ। ਹੂੰ
ਆ ਲਓ, ਜਿੰਨਾ ਦੁਪੱਟਾ ਸੋਹਣਾ ਤੇ ਹੈਵੀ ਵਰਕ ਹੋਵੇਗਾ ਸੂਟ ਉਨਾ ਹੀ ਵਧੀਆ ਬਣੇਗਾ।
ਉਹਨਾਂ ਵਧੀਆ ਲੱਗਦਾ।
ਠੀਕ ਹੈ, ਅਲੱਗ ਆਰਟੀਕਲ ਬਿਲਕੁਲ ਜੀ, ਪਿਓਰ ਦੇ ਸੂਟ ਦੇ ਨਾਲ।
ਇਹ ਚੀਜ਼ ਤਾਂ ਅਸੀਂ ਵੀ ਪਹਿਲੀ ਵਾਰੀ ਦੇਖ ਰਹੇ ਹਾਂ ਵੀਰੇ।
ਆ ਲਓ ਜੀ, ਆ ਲਓ, ਆ ਲਓ, ਕੱਲੇ ਸ਼ੋਲ ਦਾ ਵਰਕ ਚੈੱਕ ਕਰੋ ਵੀਰ ਜੀ। ਆ ਲਓ,
ਇਹਦਾ ਸ਼ਾਲ ਹੈ, ਮੈਂ ਕਹਿੰਦਾ ਦੋ ਢਾਈ ਹਜ਼ਾਰ ਦਾ ਹੋਊਗਾ।
ਸਰ ਨੇ ਆਪ ਤਿਆਰ ਕਰਾਇਆ ਵੀਰ ਜੀ ਇਹ ਵਾਲਾ। ਹਾਂਜੀ, ਸਟੋਲ ਤਿਆਰ ਕਰਾ ਕੇ ਸਾਰਾ ਸੂਟ।
ਅੱਛਾ, ਇਹ ਡਿਜ਼ਾਈਨਿੰਗ ਆਪਦੀ ਤਿਆਰ ਕਰਵਾਈ ਹੋਈ ਆ
ਹਾਂਜੀ, ਪੰਜ ਹਜ਼ਾਰ ਰੁਪਏ ਦਾ ਸੂਟ ਆ ਜੀ ਇਹ, ਕਿਉਂਕਿ ਸ਼ੋਲ ਨਾਲ ਹੈਵੀ ਹੈ ਇਹਦੇ, ਸਿਰਫ ਔਰ ਸਿਰਫ ਦੋ ਹਜ਼ਾਰ ਦੇ ਵਿੱਚ ਜੀ, ਦੋ ਹਜ਼ਾਰ ਰੁਪਏ ਦਾ ਸੂਟ ਹੈ ਜੀ।
ਹੈਵੀ ਨਾਲ। ਕਿੰਨੇ ਦਾ?
ਪਿਓਰ ਦਾ ਸੂਟ ਆ, ਫੁੱਲ ਬਟਾ ਫੁੱਲ ਹੈਂਡ ਵਰਕ। ਇਦਾਂ ਨਹੀਂ ਹੈਗਾ ਕਿ ਪਹਿਲਾਂ ਮਸ਼ੀਨੀ ਕਰਾਤਾ ਫਿਰ ਹੈਂਡ ਵਰਕ ਹੋ ਗਿਆ, ਸਾਰਾ ਹੈਂਡ ਦਾ ਕੰਮ ਆ। ਬਾਜ਼ੂ ਆ ਗਏ ਜੀ, ਠੀਕ ਹੈ ਜੀ। ਆ ਫਰੰਟ ਆ ਗਿਆ ਸਾਰਾ ਕੰਟਰਾਸਟ ਦੁਪੱਟੇ ਨਾਲ ਹੀ ਚਨੌਨ।
ਹੂੰ ਹੂੰ ਹੂੰ
ਰੇਟ ਦੀ ਗੱਲ ਕਰੀਏ ਪੰਜ ਹਜ਼ਾਰ ਜੀ, ਚੌਵੀ ਸੌ ਰੁਪਏ ਵਿੱਚ ਲੱਗਿਆ ਹੋਇਆ।
ਹੂੰ ਵੀ ਅੱਧੇ ਰੇਟ ਤੋਂ ਵੀ ਘੱਟ ਰੇਟ ਕਰ ਰੱਖੇ ਨੇ ਬਾਈ ਉਹਨਾਂ ਨੇ।
ਜੋ ਰੇਟ ਲੱਗਿਆ ਹੋਇਆ ਵੀਰ ਜੀ, ਅਗਰ ਆਪਾਂ ਇਹਦੀ ਲੇਬਰ ਸੂਟ ਵਰਕ ਕਰਾਈਏ ਤਿੰਨ ਹਜ਼ਾਰ ਪੈਂਤੀ ਸੌ ਵਰਕ ਲੈਣਗੇ। ਆਪਾਂ ਨੇ ਪੂਰਾ ਸੂਟ ਦਸ ਦਿਨਾਂ ਬਾਅਦ ਮਿਲੇਗਾ, ਬਿਲਕੁਲ ਰੈਡੀ ਪਿਆ ਜੀ।
ਉਹ ਵੀ ਉਹ ਵੀ ਮੈਂ ਕਹਿੰਦਾ ਦਸ ਦਿਨਾਂ ਬਾਅਦ ਦੇਣਾ ਉਹਨਾਂ ਨੇ, ਆਪਣੇ ਕੋਲੇ ਤਿਆਰ ਪਿਆ ਸਾਰਾ।
ਪਾਕਿਸਤਾਨੀ ਸਟਾਈਲ ਆ, ਪਿਓਰ ਟਸਰ ਦੇ ਉੱਪਰ।
ਹੂੰ
ਇਹ ਕੱਪੜਾ ਮਾਰਕੀਟ 'ਚ ਕਿਸੇ ਮਿਲਣਾ ਹੀ ਨਹੀਂ ਜੀ।
ਇਹ ਤਾਂ ਮਿਲਦਾ ਹੀ ਨਹੀਂ। ਅੱਛਾ, ਯੂਨੀਕ ਜੇ ਪੀਸ ਨੇ ਤਾਂ।
ਆਹ ਬਿਲਕੁਲ ਸਟਾਫ ਹੀ ਨਹੀਂ ਮਿਲਣਾ ਜੀ, ਪਹਿਲੀ ਗੱਲ ਤਾਂ ਇਹ ਵਾਲਾ ਜੀ।
ਹਾਂ,
ਆਹ ਲਓ, ਆਹ ਫਰੰਟ ਜੀ ਇਹਦਾ, ਪਾਕਿਸਤਾਨੀ ਸਟਾਈਲ ਆ, ਟਸਰ ਦੇ ਉੱਪਰ ਆ ਜੀ ਇਹ। ਆ ਇਹਦਾ ਬੇਕ ਆ ਜਾਏਗਾ ਅਗਲਾ, ਬੇਕ ਤੇ ਆਏਗਾ ਜੀ, ਅਲੱਗ ਚੀਜ਼ ਬਿਲਕੁਲ ਨਵੀਂ, ਨਾਲ ਪਿਓਰ ਦੁਪੱਟਾ ਇਹਦਾ ਜੀ।
ਅੱਛਾ, ਬੈਕ ਦੇ ਉੱਪਰ ਵੀ ਬਣਿਆ ਹੋਇਆ। ਲਓ ਜੀ ਚੱਕੋ,
ਠੀਕ ਹੈ ਜੀ। ਇਹ ਗਰਲਿਸ਼ ਲੁੱਕ ਆ, ਜਿਵੇਂ ਸਿੰਪਲ ਥੋੜ੍ਹੀ ਵਿੱਚ ਕੁੜੀਆਂ ਜਿਵੇਂ ਹੁੰਦੀਆਂ ਨੇ ਨਾ ਸਿੰਪਲ, ਥੋੜ੍ਹੀ ਸਿੰਪਲ ਲੁੱਕ ਪਸੰਦ ਕਰਦੇ ਨੇ, ਉਸ ਟਾਈਪ ਦੇ ਵਿੱਚ ਹੈ।
ਸਿੰਪਲ ਗੱਲ ਦਿਖਾ
ਠੀਕ ਹੈ ਜੀ।
ਲਓ ਜੀ, ਪੱਲਾ ਹੀ ਦੇਖ ਲਓ ਕਿੰਨਾ ਸੋਹਣਾ, ਕਲਰ ਕੰਬੀਨੇਸ਼ਨ ਹੀ ਦੇਖ ਲਓ ਕਿੰਨਾ ਸੋਹਣਾ ਮਾਰਿਆ ਹੋਇਆ।
ਆਹ ਲਓ, ਆਹ ਫਰੰਟ ਆ ਗਿਆ ਵੀਰ ਜੀ ਇਹਦਾ, ਆਹ ਸ਼ਲਵਾਰ ਆ ਖੁੱਲੀ, ਪਲਾਜ਼ੋ ਬਣਾ ਲਓ।
ਅੱਛਾ, ਇਹਦੇ ਉੱਪਰ ਵੀ ਵਰਕ ਕੀਤਾ ਹੋਇਆ।
ਹਾਂਜੀ ਹਾਂਜੀ, ਸਾਰੀ ਹੈਵੀ ਬਣੀ ਹੈ ਪੂਰੀ ਜੀ।
ਠੀਕ ਹੈ ਜੀ।
ਇਹਦਾ ਕੁਛ ਮਰਜ਼ੀ ਬਣਾ ਸਕਦੇ ਆ, ਪਲਾ- ਪਲਾਜ਼ੋ ਬਣਾ ਲਓ, ਚਾਹੇ ਗਰਾਰਾ ਬਣਾ ਲਓ, ਸਕਰਟ ਬਣਾ ਲਓ, ਸ਼ਲਵਾਰ ਬਣਾ ਲਓ, ਹਰ ਚੀਜ਼ ਬਣੇਗੀ ਇਹਦੀ ਖੁੱਲੀ। Pure Banarasi suit with hand work, ਬਾਜ਼ੂ ਔਰ ਫਰੰਟ ਸਾਰਾ, ਨਾਲ ਚਨੋਨ ਦੁਪੱਟਾ। ਇਹ ਉਹ ਪੀਸ ਨੇ ਜਿਹੜੇ ਵਿਆਹ ਸ਼ਾਦੀਆਂ ਦੇ ਵਿੱਚ ਬਰੀਆਂ ਦੀ ਜਾਨ ਹੁੰਦੇ ਨੇ ਪੀਸ ਇਹ ਵਾਲੇ।
ਹੂੰ
ਇਹਨਾਂ ਤੋਂ ਬਗੈਰ ਬਰੀ ਜੱਚਦੀ ਨਹੀਂ ਕਿ ਜਿਹੜੇ ਅਗਰ ਆਹ ਪੀਸ ਨਾ ਲੱਗਣ ਬਰੀਆਂ ਦੇ ਵਿੱਚ।
ਜਿਵੇਂ ਆਪਾਂ ਦਾਜਬਰੀ ਦਿਖਾਉਂਦੇ ਆ ਨਾ ਤਰੀਕੇ ਦੇ ਵਿੱਚ, ਉੱਥੇ ਦੇਖ ਕੇ ਇੰਪ੍ਰੈਸ਼ਨ ਪੈਣ ਵਾਲਾ, ਨਾਲੇ ਰੇਟ।
ਹਾਂਜੀ ਹਾਂਜੀ ਹਾਂਜੀ, ਮੇਨ ਪੀਸ ਨੇ ਜੀ ਇਹ।
ਹਾਂਜੀ ਹਾਂਜੀ,
ਜਿਹੜੇ ਇਹਦਾ ਰੇਟ ਦੀ ਗੱਲ ਕਰੀਏ ਚਾਰ ਹਜ਼ਾਰ ਪੰਤਾਲੀ ਸੌ ਦੇ ਵਿੱਚ, ਠੀਕ ਆ, ਆਪਣੇ ਕੋਲੇ ਸਿਰਫ ਔਰ ਸਿਰਫ ਉੱਨੀ ਸੌ ਰੁਪਏ ਦੇ ਵਿੱਚ ਲੱਗਿਆ ਜੀ ਇਹ ਸੂਟ।
ਓਕੇ
ਇੱਦਾਂ ਹੀ ਇੱਕ ਆਹ ਪੀਸ ਹੈ ਜੀ,
ਵੀਰੇ, ਫਿਰ ਇਹ ਕੱਪੜੇ ਤਾਂ ਯਾਰ ਡੁਪਲੀਕੇਸੀ ਵੀ ਬਹੁਤ ਚੱਲਦੀ ਹੋਊਗੀ ਹੈ?
ਡੁਪਲੀਕੇਸੀ ਵੀਰ ਜੀ ਵੱਧ ਚੱਲਦੀ ਆ, ਓਰੀਜਨਲ ਮਾਰਕੀਟ 'ਚ ਬਾਅਦ 'ਚ ਆਉਂਦਾ, ਡੁਪਲੀਕੇਟ ਪਹਿਲਾਂ ਚੱਲ ਪੈਂਦਾ ਜੀ।
ਹਾਂ, ਪਹਿਲਾਂ ਆ ਜਾਂਦਾ ਹੈ।
ਆਪਣੇ ਕੋਲੇ ਤਾਂ ਜਿੰਨੀ ਵੀ ਚੀਜ਼ ਆ, ਜਿੰਨਾ ਵੀ ਕੱਪੜਾ, ਅੱਸੀ ਪਰਸੈਂਟ ਜ਼ਿਆਦਾਤਰ ਆਪਣੇ ਕੋਲੇ ਓਰੀਜਨਲ ਪਿਓਰ ਦੇ ਉੱਪਰ ਆਉਂਦਾ। ਬਾਕੀ ਜਿਹੜੀ ਮਾਰਕੀਟ ਦੇ ਵਿੱਚ ਚੱਲਦੀ ਹੈ, ਸੈਮੀ ਹੋ ਗਿਆ ਜਿਵੇਂ ਜ਼ਿਆਦਾਤਰ ਸਸਤੇ ਜਿਵੇਂ ਕੱਪੜੇ ਹੋ ਗਏ, ਉਹ ਜਿਵੇਂ ਲੈਣ ਦੇਣ ਦੇ ਵਿੱਚ ਚੱਲਦੇ ਨੇ, ਉਹ ਚੀਜ਼ ਸਾਰੀ ਹੁੰਦੀ ਹੈ ਟੂ ਜ਼ੈਡ ਮਾਰਕੀਟ ਦੇ ਹਿਸਾਬ ਨਾਲ। ਲੇਕਿਨ ਜਿਹੜੇ ਓਰੀਜਨਲ ਸਟੱਫ ਹੁੰਦੇ ਨੇ ਜਿਵੇਂ pure natural, pure organza, pure chinon, pure shimmer ਵਗੈਰਾ ਸਾਰਾ ਕੁਝ। ਵੀਰ ਜੀ ਹੁਣ ਤੱਕ ਜਿਹੜੇ ਆਪਣੇ ਸੂਟ ਦਿਖਾਏ ਨੇ, ਇਹ ਤਾਂ ਉਹ ਸੂਟ ਨੇ ਜਿਹੜੇ ਵਿਆਹ ਸ਼ਾਦੀਆਂ ਦੇ ਵਿੱਚ ਲੱਗਦੇ ਨੇ, ਕਢਾਈ ਵਾਲੇ, ਹੈਂਡ ਵਰਕ ਵਾਲੇ ਹੈਵੀ ਸੂਟ। ਹੁਣ ਆਪਾਂ ਤੁਹਾਨੂੰ ਉਹ ਸੂਟ ਦਿਖਾਉਣ ਜਾ ਰਹੇ ਹਾਂ ਜਿਹੜੇ ਆਪਾਂ ਡੇਲੀ ਵੇਅਰ ਦੇ ਵਿੱਚ ਇਸਤੇਮਾਲ ਕਰਦੇ ਹਾਂ, ਜਿਵੇਂ ਕਿ ਕੋਟਨ ਦੁਪੱਟਾ, ਪਿਓਰ ਦੁਪੱਟਾ ਆ ਗਿਆ, ਆਹ ਚੀਜ਼ ਹੁੰਦੀ ਆ ਆਪਣੇ ਕੋਲੇ। ਤੇਰਾਂ ਚੌਦਾਂ ਸੌ ਰੁਪਏ ਦਾ ਸੂਟ ਆ ਵੀਰ ਜੀ, ਪਿਓਰ ਦੁਪੱਟਾ ਆ, ਨਿਗਾਹ ਮਾਰੋ ਜੀ। ਹਲੋ, ਦੁਪੱਟਾ ਪਿਓਰ ਦਾ ਹੋਊਗਾ, ਸੈੱਟ ਵਾਈਜ਼ ਮਾਲ ਹੋਊਗਾ, ਕਲਰ ਡਿਜ਼ਾਈਨ ਕਿੰਨੇ ਮਰਜ਼ੀ ਇਹਦੇ ਵਿੱਚ ਜੀ, ਸਿਰਫ ਔਰ ਸਿਰਫ ਸਾਢੇ ਅੱਠ ਸੌ ਦੇ ਵਿੱਚ। ਠੀਕ, ਦੁਪੱਟਾ ਵਰਕ ਹੋਊਗਾ ਪਿਓਰ ਦਾ, ਡਿਜ਼ਾਈਨਿੰਗ ਅਨਲਿਮਟਿਡ ਜੀ। ਪਿਓਰ ਜਾਮ ਦਾ ਸੂਟ ਹੈ ਜੀ, ਜਾਮ ਕੋਟਨ ਦਾ। ਦੁਪੱਟਾ ਚੈੱਕ ਕਰਿਓ ਵੀਰ ਜੀ, ਆਓ, ਦੁਪੱਟਾ ਵਰਕ ਹੋਏਗਾ, ਕਲਰ ਆਪਸ਼ਨ ਔਰ ਡਿਜ਼ਾਈਨ ਕਿੰਨੇ ਮਰਜ਼ੀ ਇਹਦੇ ਵਿੱਚ। ਠੀਕ, ਜਿੱਦਾਂ ਤੁਹਾਨੂੰ ਆਪਾਂ ਨੇ ਪਹਿਲਾਂ ਦਿਖਾਇਆ ਪਿਓਰ ਦੇ ਉੱਪਰ ਜਿਵੇਂ ਹੈਂਡ ਵਰਕ ਵਾਲੇ ਸੂਟ ਨੇ, ਉਹਨਾਂ ਨਾਲ ਬਲੋਕ ਪ੍ਰਿੰਟ ਆ ਗਿਆ, ਕੋਟਨ ਦੇ ਵਿੱਚ ਵੀ ਬਲੋਕ ਪ੍ਰਿੰਟ ਦਾ ਵਰਕ ਹੋਇਆ ਹੋਇਆ। ਡਿਜ਼ਾਈਨ ਕਿੰਨੇ ਮਰਜ਼ੀ, ਚਾਰ ਚਾਰ ਕਲਰ ਨੇ। ਆ ਲਓ ਸਾਰੇ ਜਿੰਨੇ ਮਰਜ਼ੀ ਆ ਲਓ।
ਮਤਲਬ ਸਾਰੀ ਚੁਆਇਸ ਤੁਸੀਂ ਦੇ ਦੋਗੇ, ਜਿਹੜਾ ਵੀ ਬੰਦਾ ਸੋਚ ਕੇ ਆਊਗਾ, ਹਨਾ?
ਆਫ ਵਾਈਟ ਆ ਗਿਆ, ਪਿਸਤਾ ਆ ਗਿਆ ਜੀ, ਆਹ ਕਲਰ ਆ ਗਿਆ, ਡਿਜ਼ਾਈਨ ਸੈੱਟ ਵਾਈਜ਼ ਹੋਣਗੇ ਸਾਰੇ। ਆਪਣੇ ਕੋਲੇ ਪੰਜ ਸੌ ਰੁਪਏ ਦਾ ਸੂਟ, ਜਿਹੜਾ ਆਮ ਰੂਟੀਨ 'ਚ ਯਾਨੀ ਕਿ ਬਾਜ਼ਾਰ ਦੇ ਵਿੱਚ ਮਾਰਕੀਟ ਰੇਟ ਆ ਸਾਢੇ ਅੱਠ ਸੌ, ਨੌ ਸੌ ਰੇਟ ਆ, ਪੰਜ ਸੌ ਰੁਪਏ ਦੇ ਵਿੱਚ ਆਪਣੇ ਕੋਲੇ ਸਿਰਫ ਔਰ ਸਿਰਫ। ਆ ਲਓ ਚੈੱਕ ਕਰੋ, ਆਹ ਬੋਟਮ ਇਹਦੀ, ਦੁਪੱਟਾ ਕਢਾਈ ਆ ਸਾਈ ਬਈ, ਪ੍ਰਿੰਟ ਨਹੀਂ ਹੈਗਾ। ਆ ਲਓ, ਸਾਰੇ ਦੁਪੱਟੇ ਦੇ ਉੱਪਰ ਵਰਕ ਹੋਇਆ ਹੈ।
ਅੱਛਾ, ਕਢਾਈ ਹੋਈ ਹੋਈ ਆ ਜਿਹੜਾ ਆਮ ਨਾਰਮਲ ਆਪਾਂ, ਹਨਾ।
ਹਾਂਜੀ ਹਾਂਜੀ, ਪਿਓਰ ਕੋਟਨ ਦੇ ਵਿੱਚ ਹੈ ਜੀ। ਦੁਪੱਟੇ ਦੇ ਉੱਪਰ ਹਲਕਾ ਹਲਕਾ ਵਰਕ ਵੀ ਹੋਇਆ ਆ, ਪ੍ਰਿੰਟ ਵੀ ਆ, ਡਿਜੀਟਲ ਪ੍ਰਿੰਟ ਦੁਪੱਟਾ। ਆ ਲਓ, ਚੌਦਾਂ ਪੰਦਰਾਂ ਸੌ ਰੁਪਏ ਦਾ ਸੂਟ ਆ, ਆਪਣੇ ਕੋਲ ਸਿਰਫ ਸਾਢੇ ਅੱਠ ਸੌ ਰੁਪਏ ਦਾ।
ਸਾਢੇ ਅੱਠ ਸੌ ਦਾ, ਠੀਕ ਹੈ।
ਹਾਂਜੀ, ਚੈੱਕ ਕਰ ਸਕਦੇ ਹੋ। ਕਾਟਨ ਦਾ ਦੁਪੱਟਾ ਵੀ ਐਨ ਖੁੱਲ੍ਹਾ ਡੁੱਲਾ, ਐਨ ਵੱਡੀ ਚੱਦਰ ਆ। ਡਿਜ਼ਾਈਨ, ਕਲਰ ਆਪਸ਼ਨ ਆ ਲਓ, ਇੱਕ ਡਿਜ਼ਾਈਨ ਜੀ, ਦੋ ਡਿਜ਼ਾਈਨ ਜੀ, ਆ ਲਓ। ਸਾਰੇ ਬੁੱਕਾਂ ਦੇ ਪੀਸ ਨੇ ਸਾਰੇ ਬਾਈ, ਜਿਹੜੇ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਨੇ।
ਨਾਲ ਫੋਟੋਆਂ ਵੀ ਲੱਗੀਆਂ ਹੋਈਆਂ ਨੇ ਐਨ।
ਆ ਲਓ, ਫੋਟੋ ਵਾਲੇ ਪੀਸ ਨੇ ਸਾਰੇ, ਜਿੱਦਾਂ ਫੋਟੋ ਦੇ ਵਿੱਚ ਆ ਉਹ ਚੀਜ਼ ਬਣੇਗੀ। ਤੇ ਫੋਟੋ ਵਾਲੇ ਕੈਮਰਿਕ ਦਾ ਸੂਟ ਨਾਲ ਪਿਓਰ ਦੁਪੱਟਾ, ਠੀਕ ਹੈ ਜੀ। ਰੇਟ ਦੀ ਗੱਲ ਕਰੀਏ ਅਗਰ ਇਹਦੀ ਆਪਾਂ, ਮਾਰਕੀਟ ਰੇਟ ਹਜ਼ਾਰ ਗਿਆਰਾਂ ਸੌ ਰੁਪਏ ਦਾ, ਆਪਣੇ ਕੋਲੇ ਸਿਰਫ ਛੇ ਸੌ ਸੱਤਰ ਰੁਪਏ ਦਾ ਸੂਟ ਹੈ। ਕਲਰ ਦੀ ਗੱਲ ਕਰੀਏ, ਸੈੱਟ ਵਾਈਜ਼ ਮਾਲ ਆ ਲਓ, ਇੱਕ ਕਲਰ ਜੀ, ਦੋ, ਤਿੰਨ ਕਲਰ ਜੀ, ਚਾਰ ਕਲਰ, ਸੈੱਟ ਵਾਈਜ਼ ਮਾਲ ਮਿਲੂਗਾ, ਡਿਜ਼ਾਈਨਿੰਗ ਕਿੰਨੇ ਮਰਜ਼ੀ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਵੀਰ ਜੀ, ਕੈਮਰਾ ਮਾਰਿਓ, ਆ ਸਾਰੇ ਰੇਂਜ ਜਿਹੜੇ ਲੱਗੇ ਹੋਏ ਨੇ ਪ੍ਰੋਪਰ ਕੋਟਨ ਆ। ਇੱਧਰ ਪਿਓਰ ਦੁਪੱਟਾ ਆ ਗਿਆ ਆਪਣੇ ਕੋਲੇ ਵੀਰ ਜੀ, ਠੀਕ ਆ, ਵਿੱਚ ਕੋਟਨ ਦੁਪੱਟਾ ਆ ਗਿਆ, ਆ ਕੋਟਨ ਦੁਪੱਟਾ ਆ ਗਿਆ, ਠੀਕ ਹੈ ਜੀ। ਉਹਦੇ 'ਚ ਫੈਂਸੀ ਵੀ ਆ ਗਏ, ਕਢਾਈਆਂ ਵਾਲੇ ਵੀ ਆ ਗਏ, ਵਿਦਆਊਟ ਕਢਾਈ ਵੀ ਆ ਗਏ। ਉਸ ਤੋਂ ਇਲਾਵਾ ਇੱਕ ਆਹ ਸੂਟ ਨੇ ਪ੍ਰਿੰਟ, ਜਿਹੜੇ ਡੇਲੀ ਵੀਰ ਆਪਾਂ ਵਿਦਆਊਟ ਦੁਪੱਟਾ ਪਹਿਨਦੇ ਆ ਘਰ ਦੇ ਵਿੱਚ। ਕੈਮਰਿਕ ਦਾ ਸੂਟ ਸਾਢੇ ਪੰਜ ਸੌ ਛੇ ਸੌ ਰੁਪਏ ਦਾ ਸੂਟ ਆ, ਸਾਢੇ ਚਾਰ ਸੌ ਰੁਪਏ ਵਿੱਚ ਲੱਗਿਆ ਹੋਇਆ। ਇਹ ਵੀ ਆਪਣੇ ਕੋਲੇ ਕਈ ਕਈ ਤਰ੍ਹਾਂ ਦੀ ਆ, ਠੀਕ ਹੈ ਜੀ, ਹਰ ਰੇਟ ਦੇ ਵਿੱਚ ਮਿਲੂਗੀ। ਪੰਜ ਸੌ ਰੁਪਏ ਦਾ ਜੀ, ਠੀਕ ਹੈ ਜੀ। ਰਾਮਟੈਕਸ ਦਾ ਪੀਸ ਆ, ਸਾਢੇ ਪੰਜ ਸੌ ਰੁਪਏ ਚ ਲੱਗਿਆ ਹੋਇਆ। ਵੈਸੇ ਵਿਦਆਊਟ ਸੇਲ ਦਾ ਰੇਟ ਹੈਗਾ ਸਾਢੇ ਨੌ ਸੌ, ਹਜ਼ਾਰ, ਠੀਕ ਹੈ, ਸਾਢੇ ਪੰਜ ਸੌ ਚ ਲੱਗਿਆ ਹੋਇਆ। ਆ ਵੀ ਸਾਢੇ ਪੰਜ ਸੌ ਚ। ਇਸ ਤੋਂ ਘੱਟ ਦੀ ਗੱਲ ਕਰੀਏ, ਆਪਣੇ ਕੋਲ ਤਿੰਨ ਸੌ ਦੇ ਵਿੱਚ ਵੀ ਪ੍ਰਿੰਟ ਸੂਟ ਹੈਗਾ, ਇਹ ਵੀ ਕੈਮਰਿਕ ਹੋਊਗੀ, ਠੀਕ ਹੈ ਜੀ। ਇਸ ਤੋਂ ਘੱਟ ਗੱਲ ਕਰੀਏ, ਦੋ ਸੌ ਨੱਬੇ ਰੁਪਏ ਦੇ ਵਿੱਚ ਵੀ ਪ੍ਰਿੰਟ ਸੂਟ ਮਿਲ ਜਾਏਗਾ। ਡਿਜ਼ਾਈਨਿੰਗ ਵਧੀਆ ਕੁਆਲਿਟੀ ਹੋਏਗੀ, ਵਧੀਆ ਜੀ ਵਧੀਆ।
ਵਧੀਆ ਕੁਆਲਿਟੀ ਵਾਲਾ ਪੰਜ ਮੀਟਰ ਕੱਪੜਾ ਹੈ।
ਆ ਲਓ, ਆ ਮਾੜੀ ਇਹ ਦੋ ਸੌ ਨੱਬੇ ਰੁਪਏ ਵਾਲੇ ਨੇ, ਕੈਮਰਾ ਮਾਰੀਓ ਥੋੜਾ ਬਈ।
ਕਿਆ ਬਾਤ ਹੈ।
ਦੋ ਸੌ ਨੱਬੇ ਆ ਗਿਆ ਆਪਣੇ ਕੋਲੇ, ਪ੍ਰਿੰਟ ਦੀ ਬਿਲਕੁਲ ਇੱਕ ਕਮੀ ਨਹੀਂ ਹੈਗੀ, ਠੀਕ ਹੈ ਜੀ।
ਮਤਲਬ ਸਟੱਫ ਦੀ ਤਾਂ ਬਿਲਕੁਲ ਹੀ ਕਮੀ ਨਹੀਂ ਹੈਗੀ ਹੈ।
ਤਿੰਨ ਸੌ ਵਾਲੇ ਆ ਗਏ, ਸਾਢੇ ਚਾਰ ਸੌ ਵਾਲੇ ਆ ਗਏ, ਸਾਢੇ ਪੰਜ ਸੌ ਵਾਲੇ ਆ ਗਏ, ਠੀਕ ਹੈ ਜੀ। ਇਸ ਤੋਂ ਬਾਅਦ ਵੀਰ ਜੀ ਜਿਹੜੀ ਸੇਲ ਆ, ਇਹਦਾ ਮਤਲਬ ਇਹ ਨਹੀਂ ਕਿ ਇਕੱਲੇ ਕਢਾਈਆਂ ਵਾਲੇ ਸੂਟਾਂ ਤੇ ਲੱਗੀ ਆ, ਆਪਾਂ ਗਰਮੀਆਂ ਵਾਲੇ ਸੂਟਾਂ ਦੇ ਉੱਪਰ ਵੀ ਬਹੁਤ ਵਧੀਆ ਆਫਰ ਲੈ ਕੇ ਆਏ ਆ, ਠੀਕ ਹੈ ਜੀ। ਕੋਟਨ ਦਾ ਦੁਪੱਟਾ ਸੂਟ ਹੈ ਜੀ, ਤਿੰਨ ਸੌ ਤੀਹ ਰੁਪਏ ਦੇ ਵਿੱਚ ਆ ਸਾਡੇ ਕੋਲ ਇਸ ਟਾਈਮ ਅਗਰ ਤੁਸੀਂ ਲੈਣ ਆ ਰਹੇ ਹੋ। ਪ੍ਰਿੰਟ ਬਾਟਮ, ਪ੍ਰਿੰਟ ਦੁਪੱਟਾ, ਠੀਕ ਹੈ ਜੀ। ਇਹਦੇ ਵਿੱਚ ਡਿਜ਼ਾਈਨ ਗੱਲ ਕਰੀਏ, ਹਲੋ ਦੋ, ਤਿੰਨ, ਚਾਰ ਕਲਰ ਆਪਸ਼ਨਾਂ ਮਿਲ ਜਾਣਗੀਆਂ। ਤਿੰਨ ਸੌ ਤੀਹ ਰੁਪਏ, ਠੀਕ ਹੈ ਜੀ। ਚਾਰ ਸੌ ਰੁਪਏ ਦੇ ਵਿੱਚ ਵੀ ਹੈ ਜੀ, ਤਿੰਨ ਸੌ ਤੀਹ ਜੀ, ਤੇ ਚਾਰ ਸੌ ਪੰਜ ਸੌ ਰੁਪਏ ਦੇ ਵਿੱਚ ਵੀ ਹੈਗਾ ਜੀ, ਸਾਢੇ ਪੰਜ ਸੌ ਦੇ ਵਿੱਚ ਵੀ ਹੈਗਾ, ਇਸ ਤੋਂ ਉੱਪਰ ਵੀ ਹੈਗਾ। ਲੋ ਡਿਜ਼ਾਈਨ ਦੀ ਗੱਲ ਕਰੀਏ, ਕੋਈ ਕਮੀ ਨਹੀਂ। ਰਾਮਟੈਕਸ ਦਾ ਪੀਸ ਆ, ਪ੍ਰਿੰਟ ਆਲ ਓਵਰ। ਰੇਟ ਦੀ ਗੱਲ ਕਰੀਏ ਅਗਰ ਆਪਾਂ ਇਹਦੀ, ਚੌਦਾਂ ਸੌ ਪੰਦਰਾਂ ਸੌ ਇਸ ਰੇਟ ਦਾ ਸੂਟ ਆ। ਇਹ ਚਿਕਨ ਦੇ ਵਿੱਚ ਆ, ਚਿਕਨ, ਇਹਨੂੰ ਚਿਕਨ ਕਹਿੰਦੇ ਨੇ। ਮੈਚਿੰਗ ਵੀ ਮਿਲ ਜਾਏਗਾ, ਆਲ ਓਵਰ ਵੀ ਮਿਲ ਜਾਏਗਾ। ਆਪਣੇ ਕੋਲੇ ਸਿਰਫ ਔਰ ਸਿਰਫ ਨੌ ਸੌ ਰੁਪਏ ਦੇ ਵਿੱਚ ਆ, ਯਾਨੀ ਸਿੱਧੇ ਹੀ ਸੱਤ ਸੌ ਰੁਪਏ ਲੈਸ।
ਮਤਲਬ ਤੋਹਫਾ ਤੋਹਫੇ ਲੈ ਕੇ ਆਏ ਹੋ ਤੁਸੀਂ।
ਤੋਹਫੇ ਨੇ ਜੀ, ਪਿਓਰ ਰਾਮਟੈਕਸ ਦਾ। ਸੈੱਲ ਵਾਈਜ਼ ਚੈੱਕ ਕਰੋ ਜੀ, ਜਿਹੜਾ ਰਾਮਟੈਕਸ ਦਾ ਹੋਊਗਾ, ਇੰਪੀਰੀਅਲ ਦਾ ਹੋਊ, ਜਿਹੜਾ ਕੰਪਨੀ ਦਾ ਹੋਊਗਾ, ਉਹਦੀ ਸੈੱਲ ਵਾਈਜ਼ ਲੱਗੀ ਹੋਏਗੀ। ਇਦਾਂ ਨਹੀਂ ਹੋਣਾ ਕਿ ਡੁਪਲੀਕੇਸੀ ਹੋਏਗੀ। ਆ ਦੇਖੋ, ਡਿਜ਼ਾਈਨਿੰਗ ਦੀ ਗੱਲ ਕਰੀਏ, ਕੈਮਰਾ ਮਾਰ ਦਿਓ ਵੀਰ ਜੀ, ਡਿਜ਼ਾਈਨਿੰਗ ਬਹੁਤ ਆ।
ਹੂੰ ਹੂੰ
ਇਸ ਤੋਂ ਇਲਾਵਾ ਆਪਣੇ ਕੋਲੇ ਪ੍ਰਿੰਟ ਦੇ ਵਿੱਚ ਸਾਰੀਆਂ ਕੁਆਲਿਟੀ ਮਿਲ ਜਾਣਗੀਆਂ, ਜਿਵੇਂ ਕਿ ਲੇਜ਼ਰ ਜੋਰਜਟ ਹੋ ਗਿਆ, ਚਨੂਨ ਹੋ ਗਈ, ਜਿੱਦਾਂ ਟਸਰ ਸਿਲਕ ਹੋ ਗਈ, ਜਿਵੇਂ ਕਿ ਇੱਦਾਂ ਆਹ ਚੀਜ਼ ਹੈ ਜੀ। ਪੰਜ ਸੌ ਰੁਪਏ ਦੇ ਵਿੱਚ ਸੂਟ ਹੈ ਜੀ, ਪਿਓਰ ਸਟਨ ਦੇ ਵਿੱਚ। ਆਹ ਚਨੂਨ ਦਾ ਸੂਟ ਹੈ ਜੀ, ਆਮ ਰੇਟ ਇਹਦਾ ਹੈਗਾ ਹਜ਼ਾਰ ਗਿਆਰਾਂ ਸੌ, ਪਿਓਰ ਚਨੂਨ, ਠੀਕ ਆ। ਸੱਤ ਸੌ ਰੁਪਏ ਦੇ ਵਿੱਚ all over print suit. Design ਗੱਲ ਕਰੀਏ ਕਿੰਨੇ ਮਰਜ਼ੀ ਇਹਦੇ ਵਿੱਚ ਜੀ, ਅਨਲਿਮਟਿਡ ਨੇ। ਆਹ ਹੈਗੀ ਰਾਮਟੈਕਸ ਦੀ ਲੇਜ਼ਰ ਜੀ, ਜਿਹਨੂੰ ਜੋਰਜਟ ਕਹਿ ਦਈਏ ਆਪਾਂ।
ਇਹਦਾ ਜਿਹੜਾ ਮਾਰਕੀਟ ਰੇਟ ਹੈ ਜੀ ਗਿਆਰਾਂ ਸੌ, ਬਾਰਾਂ ਸੌ, ਯਾਨੀ ਕਿ ਹਜ਼ਾਰ ਤੋਂ ਪੰਦਰਾਂ ਸੌ ਦੇ ਵਿੱਚ ਵਿੱਚ ਇਹ ਮਾਰਕੀਟ ਰੇਟ ਹੈ ਇਹਦਾ। ਆਪਣੇ ਕੋਲੇ ਸਿਰਫ ਸਿਰਫ ਸਾਢੇ ਸਾਢੇ ਛੇ ਸੌ ਰੁਪਏ ਦਾ ਸੂਟ ਹੈ। ਆ ਦੇਖੋ ਸਾਰੇ ਦੇ ਵਿੱਚ ਇੱਧਰ ਥੋੜ੍ਹਾ ਕੈਮਰਾ ਮਾਰੀਓ ਵੀਰ ਜੀ। ਆ ਟਸਰ ਸਿਲਕ ਹੋ ਗਈ ਜਿੱਦਾਂ ਹੀ ਪਿਓਰ ਟਸਰ। ਇੱਕ ਆਹ ਚੀਜ਼ ਹੋ ਗਈ ਗੇਵਾਡੀਨ ਸਿਲਕ ਜੀ। ਸੂਟ ਦਾ ਜਿਹੜਾ weight ਆ, ਮਸਾਂ ਪਾਈਆ ਦਾ ਸੂਟ ਹੋਊਗਾ ਔਰ ਰੇਟ ਛੇ ਸੌ ਰੁਪਏ ਦਾ, ਹਾਫ ਰੇਟ।
ਮਤਲਬ ਗਰਮੀਆਂ ਵਾਸਤੇ ਆ ਮੇਨ ਇਹ।
ਹਾਂਜੀ, ਗਰਮੀ ਸਰਦੀ ਯਾਨੀ ਕਿ ਸਿੰਥੈਟਿਕ ਸਟੱਫ ਹੈ।
ਠੀਕ ਹੈ ਜੀ।
ਆਪਣੇ ਕੋਲ ਜਿਹੜੀ ਸੇਲ ਆ ਗਰਮੀਆਂ ਵਾਲੇ ਉੱਪਰ ਵੀ ਆ, ਸਰਦੀਆਂ ਵਾਲੇ ਉੱਪਰ ਵੀ ਆ। ਔਰ ਜਿਹੜੇ ਪਾਰਟੀ ਵੇਅਰ ਬੇਸ ਹੁੰਦੇ ਨੇ, ਜਿੱਦਾਂ ਕਿ ਚਨੂਨ ਹੋ ਗਿਆ, ਟਸਰ ਹੋ ਗਈ, ਸਟਨ ਹੋ ਗਈ, ਜਿੱਦਾਂ ਲੇਜ਼ਰ ਹੋ ਗਈ, ਠੀਕ ਹੈ ਜੀ, ਚਨੋਨ ਹੋ ਗਈ, ਹਰ ਹਰ ਸਟੱਫ ਦੇ ਉੱਪਰ ਸੇਲ ਆ, ਹਰ ਤਰ੍ਹਾਂ ਦਾ ਸਟੱਫ ਮਿਲੂਗਾ। ਬਾਕੀ ਸਰਦੀਆਂ ਵਾਲਾ ਜਿੱਦਾਂ ਕਿ ਆਹ ਵਾਲਾ ਹੈ, ਸਾਢੇ ਪੰਜ ਸੌ ਰੇਟ ਸੀਗਾ ਇਹਦਾ, ਸਾਢੇ ਪੰਜ ਸੌ, ਲੇਕਿਨ ਹੁਣ ਸਾਢੇ ਤਿੰਨ ਸੌ ਰੁਪਏ ਦਾ। ਡਿਜ਼ਾਈਨ ਗੱਲ ਕਰੀਏ, ਸਾਰੇ ਇਹਦੇ ਵਿੱਚ ਡਿਜ਼ਾਈਨ ਹੈ ਜੀ। ਪਸ਼ਮੀਨਾ ਮਿਲ ਜਾਏਗਾ, ਅਲਪਾਈਨ ਮਿਲ ਜਾਏਗੀ ਸਰਦੀਆਂ ਵਾਲੀ। ਆ ਲਓ, ਡਿਜ਼ਾਈਨਿੰਗ ਕੋਈ ਕਮੀ ਨਹੀਂ। ਸਾਢੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ। ਆਹ ਵਧੀਆ ਵਾਲੀ ਆ ਗਈ ਰਾਮ ਟੈਕਸੀ ਦੀ, ਇਹਦਾ ਰੇਟ ਹੈਗਾ ਸਾਢੇ ਅੱਠ ਸੌ ਰੁਪਏ, ਲੇਕਿਨ ਇਸ ਟਾਈਮ ਇਹ ਸਾਢੇ ਚਾਰ ਸੌ ਰੁਪਏ ਦਾ ਮਿਲੂਗਾ ਜੀ। ਠੀਕ ਹੈ ਜੀ। ਵਧੀਆ ਵਾਲੇ ਆ ਲਓ, ਛੇ ਸੌ ਰੁਪਏ ਦਾ ਸੂਟ ਆ ਜੀ। ਇਹਦਾ ਗਿਆਰਾਂ ਸੌ ਰੁਪਏ ਰੇਟ ਆ। ਇਸ ਟਾਈਮ ਅਗਰ ਤੁਸੀਂ ਅਗਰ ਲੈ ਰਹੇ ਹੋ ਲੈਸ ਦੇ ਵਿੱਚ, ਆਪਾਂ ਨੂੰ ਛੇ ਸੌ ਰੁਪਏ ਦਾ ਪਊਗਾ। ਆਪਾਂ ਕੁੜਤੇ ਪਜਾਮੇ ਉੱਪਰ ਵੀ ਸੇਲ ਲਾਉਣੇ ਹੁੰਦੇ ਆ, ਜਿੱਦਾਂ ਕਿ ਵਾਈਟ ਕੁੜਤਾ ਪਜਾਮਾ ਪੰਜ ਮੀਟਰ ਸੂਟ ਹੋਊਗਾ ਤਿੰਨ ਸੌ ਪੱਚੀ ਰੁਪਏ ਦਾ, ਜੋ ਕਿ ਛੇ ਸੌ ਰੁਪਏ ਦਾ ਸੂਟ ਆ, ਤਿੰਨ ਸੌ ਪੱਚੀ ਰੁਪਏ ਦੇ ਵਿੱਚ ਲੱਗਿਆ ਹੋਇਆ ਨਾ ਬੁਰਾ ਵੇ ਇਹਦੇ ਉੱਪਰ। ਗੀਜ਼ਾ ਕਾਟਨ ਦੀ ਗੱਲ ਕਰੀਏ ਪ੍ਰਿੰਟ ਦੇ ਵਿੱਚ ਜੀ, ਗਿਆਰਾਂ ਸੌ ਰੁਪਏ ਦਾ ਸੂਟ ਆ ਸਿਰਫ ਔਰ ਸਿਰਫ ਛੇ ਸੌ ਰੁਪਏ ਦੇ ਵਿੱਚ। ਠੀਕ ਹੈ ਜੀ। ਕਲਰ ਆਪਸ਼ਨ ਕਿੰਨੇ ਮਰਜ਼ੀ ਆ ਲਓ ਜੀ, ਕਲਰ ਪਿਸਤਾ colour, grey colour, skin colour, ਠੀਕ ਹੈ ਜੀ, ਹਰ ਤਰ੍ਹਾਂ ਦੇ ਕਲਰ ਮਿਲਣਗੇ, ਨੋਰਮਲ ਚੱਲਦੇ ਨੇ, ਹਰ ਤਰ੍ਹਾਂ ਦੇ ਮਿਲਣਗੇ।
ਮਤਲਬ ਜਿਹੜੇ ਨਾਰਮਲ ਚੱਲਦੇ ਨੇ ਅੱਜ ਕੱਲ੍ਹ ਹਨਾ,
ਆ ਸਾਰੇ ਕੁੜਤੇ ਪਜਾਮੇ ਦੀ ਵੈਰਾਈਟੀ ਲੱਗੀ ਹੋਈ ਆ, ਸਾਰੇ ਸੇਲ ਨੇ, ਸੇਲ ਦੇ ਵਿੱਚ ਨੇ, ਡਿਸਕਾਊਂਟ ਦੇ ਵਿੱਚ ਕੱਢੇ ਹੋਏ ਨੇ ਸਾਰੇ ਵੀਰ ਜੀ।
ਸਾਰੇ ਡਿਸਕਾਊਂਟ ਦੇ ਵਿੱਚ ਨੇ।
ਹਾਂਜੀ,
ਬਾਕੀ ਜੇ ਆਪਾਂ ਨਾਰਮਲ ਕਰੀਏ, ਆਪਣੇ ਕੋਲੇ ਜੈਂਟਸ ਦਾ ਹੋਰ ਕੀ ਕੀ ਸਟੱਫ ਮਿਲ ਜਾਂਦਾ ਵੀਰੇ?
ਜੈਂਟਸ ਦਾ ਅਗਰ ਕੋਈ ਪੈਂਟ ਸ਼ਰਟ ਹੋ ਗਈ, ਜਿਵੇਂ ਅੱਜ ਮੈਂ ਪੈਂਟ ਸ਼ਰਟਾਂ ਲੱਗੀਆਂ ਨੇ ਵੀਰ ਜੀ, ਆਹ ਚੀਜ਼ਾਂ ਨੇ ਸਾਰੀਆਂ, ਆਹ ਸਾਰੇ ਆਹ ਸ਼ਰਟਾਂ ਆ ਗਈਆਂ ਜੀ।
ਓਕੇ ਜੀ।
ਠੀਕ ਆ, ਜੈਂਟਸ ਦਾ, ਲੇਡੀਜ਼ ਦਾ ਟੋਟਲੀ ਵੈਰਾਈਟੀ ਮਿਲੂਗੀ ਹਰ ਤਰ੍ਹਾਂ ਦੀ।
ਇਹਨਾਂ ਕੋਲ ਜਿਹੜੀ ਕੁਆਲਿਟੀ ਮਿਲਣੀ ਆ, ਉਹ ਵੀ ਤੁਹਾਨੂੰ ਇੱਕ ਨੰਬਰ ਮਿਲ ਜਾਣੀ ਆ। ਕੁਆਂਟੀਟੀ ਦਾ ਕੋਈ ਟੈਨਸ਼ਨ ਨਹੀਂ, ਪਰ ਸੇਲ ਲਾਈ ਆ ਇਹਨਾਂ ਦਾ, ਸੇਲ ਜਿਹੜਾ ਮਾਲ ਹੈ ਬਹੁਤ ਜਲਦੀ ਨਿਕਲਦਾ ਹੁੰਦਾ। ਹੁਣ ਤੁਸੀਂ ਵੀਡੀਓ ਪਹਿਲਾਂ ਤਾਂ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਫਟਾਫਟ ਉਰੇ ਪਹੁੰਚ ਜਾਓ, ਕਿਉਂਕਿ ਇਹ ਨਾ ਹੋਵੇ ਵੀ ਜਦ ਤੱਕ ਤੁਸੀਂ ਪਹੁੰਚੋ, ਜਿਹੜਾ ਸਟੱਫ ਤੁਸੀਂ ਸਿਲੈਕਟ ਕਰਕੇ ਆਏ ਹੋ ਉਹ ਸੇਲ ਹੋ ਜਾਵੇ। ਫਟਾਫਟ ਪਹੁੰਚ ਜਾਓ। ਅੱਛਾ, ਜਿਨ੍ਹਾਂ ਘਰੇ ਵਿਆਹ ਰੱਖਿਆ ਹੋਇਆ, ਦਾਜ ਵਰੀ ਦਾ ਕੱਪੜਾ ਲੈਣਾ, ਮੈਂ ਕਹਿੰਦਾ ਇਦੂੰ ਵਧੀਆ ਸੇਲ ਨਹੀਂ ਉਹਨਾਂ ਵਾਸਤੇ ਲੱਗ ਸਕਦੀ। ਇਸ ਕਰਕੇ ਨੰਬਰ ਨੋਟ ਕਰ ਲਓ, ਫੋਨ ਕਰਕੇ ਆ ਜਿਓ। ਸਾਰਾ ਜਿਹੜਾ ਸਟੱਫ ਹੈ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਤੇ ਮਿਲਣਾ। ਤੇ ਵੀਰੇ, ਹੁਣ ਲਾਸਟ ਦੇ ਵਿੱਚ ਜਿਹੜੇ ਲੋਕ ਤੁਹਾਨੂੰ ਦੇਖਦੇ ਨੇ, ਐਂਡ 'ਚ ਉਹਨਾਂ ਨੂੰ ਕੀ ਕਹੋਗੇ ਫਿਰ?
ਉਹਨਾਂ ਨੂੰ ਇਹੀ ਕਵਾਂਗੇ ਕਿ ਇਸ ਤਰ੍ਹਾਂ ਦੇ ਮੌਕੇ ਬਾਰ-ਬਾਰ ਨਹੀਂ ਮਿਲਦੇ ਹੈਗੇ।
ਹੂੰ
ਅਸੀਂ ਖੁਦ ਸਾਲ ਦੇ ਵਿੱਚ ਇੱਕ ਵਾਰ ਕਲੀਅਰ ਕਰ ਦਿੰਦੇ ਹਾਂ ਜਿਹੜਾ ਸਟਾਕ ਹੁੰਦਾ ਸਾਰਾ, ਲੈਸੇ ਜਿਹੜੀ ਲਵਾਉਣੇ ਆ, ਅਸੀਂ ਕਲੀਅਰ ਕਰਨਾ ਹੁੰਦਾ।
ਠੀਕ ਹੈ ਜੀ। ਹੂੰ ਹੂੰ ਹੂੰ
ਇਹ 'ਚ ਅਸੀਂ ਐ ਨਹੀਂ ਦੇਖਦੇ ਕਿ ਸਾਡੀ ਖਰੀਦ ਕੀ ਆ, ਸਾਨੂੰ ਲੋਸ ਨਹੀਂ ਹੋ, ਸਾਨੂੰ ਐ ਹੁੰਦਾ ਵੀ ਇਹ ਕਲੀਅਰ ਹੋ ਜਾਵੇ, ਲੋਕਾਂ ਦਾ ਫਾਇਦਾ ਹੋਵੇ, ਇੱਕ ਤਾਂ ਫਾਇਦਾ ਕਰਨਾ ਗੋਲਡ ਜਾਨ।
ਚੀਜ਼ ਕੱਢ ਦਈਏ। ਮਤਲਬ ਇਹ ਤੁਹਾਡੇ ਵਾਸਤੇ ਇੱਕ ਤਰ੍ਹਾਂ ਦਾ ਗੋਲਡਨ ਚਾਂਸ ਹੈ। ਇਸ ਕਰਕੇ ਫਟਾਫਟ ਆਓ ਤੇ ਵਧੀਆ ਵਧੀਆ ਮਾਲ ਜਿਹੜਾ ਹੈਗਾ ਸਿਲੈਕਟ ਕਰਕੇ ਲੈ ਜਾਓ। ਬਾਕੀ ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ ਵੀ ਤੁਹਾਡਾ ਵੱਧ ਤੋਂ ਵੱਧ ਫਾਇਦਾ ਕਰਾਉਂਦੇ ਰਹੀਏ। ਜਿੱਥੇ ਵੱਧ ਤੁਹਾਡਾ ਫਾਇਦਾ ਹੋਵੇ, ਉਹ ਚੀਜ਼ ਤੁਹਾਡੇ ਵਾਸਤੇ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ, ਅੱਗੇ ਵੀ ਲੈ ਕੇ ਆਉਂਦੇ ਰਹਾਂਗੇ। ਇਸੇ ਤਰੀਕੇ ਦੇ ਸਟੱਫ ਦੇ ਨਾਲ ਮਿਲਦੇ ਰਹਾਂਗੇ ਜੀ। ਧੰਨਵਾਦ।